ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਤੁਹਾਡੇ ਸਨਮੁਖ ਜਪੁਜੀ ਸਾਹਿਬ ਦੀ ਸੰਥਿਆ ਦਾ ਭਾਗ 13ਵਾਂ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਆਪਾਂ ਸਿੱਖਾਂਗੇ ਜੀ 11ਵੀਂ ਪੌੜੀ। 10 ਪੌੜੀਆਂ ਹੋ ਚੁੱਕੀਆਂ ਹਨ ਜਿਨ੍ਹਾਂ ਦੀ ਸੰਥਿਆ ਹੋ ਗਈ ਹੈ ਤੇ ਹੁਣ 11ਵੀਂ ਪੌੜੀ ਆਪਾਂ ਆਰੰਭ ਕਰਾਂਗੇ ਜੀ। ਤੇ ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਪੂਰੇ ਧਿਆਨ ਦੇ ਨਾਲ ਬਾਣੀ ਨੂੰ ਸਰਵਣ ਕਰਿਆ ਕਰੋ, ਵੇਖਿਆ ਕਰੋ ਕਿੱਥੇ ਕਿੱਥੇ ਲਘੂ ਮਾਤਰਾ ਲੱਗੀ ਹੈ, ਕਿੱਥੇ ਦੀਰਘ ਮਾਤਰਾ ਹੈ, ਉਹਨਾਂ ਨੂੰ ਕਿਵੇਂ ਬੋਲਣਾ ਹੈ, ਇਸ ਦੀ ਪ੍ਰੈਕਟਿਸ ਕਰਿਆ ਕਰੋ, ਫਿਰ ਹੀ ਤੁਹਾਨੂੰ ਬਾਣੀ ਜਿਹੜੀ ਹੈ ਸ਼ੁੱਧ ਰੂਪ ਵਿੱਚ ਆਵੇਗੀ। ਆਓ ਜੀ ਪੌੜੀ ਸ਼ੁਰੂ ਕਰਦੇ ਹਾਂ ਜੀ। ਸੁਣਿਐ, ਇੱਥੇ ਦੇਖੋ ਨਾਣੇ ਨੂੰ ਸਿਹਾਰੀ ਲੱਗੀ ਹੋਈ ਹੈ, ਇਹਨੂੰ ਆਪਾਂ ਸੋਣੀਏ ਨਹੀਂ ਬੋਲਣਾ ਤੇ ਇਹਨੂੰ ਆਪਾਂ ਸੁਣਿਐ ਬੋਲਣਾ ਹੈ। ਇਹਦੇ ਐੜੇ ਦੇ ਉੱਤੇ ਦਲਾਈਆਂ ਲੱਗੀਆਂ ਹੋਈਆਂ ਹਨ। ਪਹਿਲਾਂ ਵੀ ਤਿੰਨ ਪੌੜੀਆਂ ਦੇ ਵਿੱਚ ਸਮਝਾਇਆ ਹੈ, ਜਿਹੜੀਆਂ ਕਿ ਸੁਣਿਆ ਵਾਲੀਆਂ ਤਿੰਨ ਪੌੜੀਆਂ ਲੰਘੀਆਂ ਹਨ, ਇਹ ਚੌਥੀ ਪੌੜੀ ਹੈ ਜੀ। ਸੁਣਿਐ, ਫਿਰ ਇੱਥੇ ਵਿਸ਼ਰਾਮ ਦੇਣਾ ਹੈ। ਸਰਾ ਗੁਣਾ, ਗੁਣਾ ਦੇ ਉੱਤੇ ਬਿੰਦੀ ਨਹੀਂ ਲਾਉਣੀ, ਗੁਣਾ ਨਹੀਂ ਬੋਲਣਾ, ਗੁਣਾ ਕੇ ਗਾਹ, ਇਹਨੂੰ ਆਪਾਂ ਸਾਰੇ ਜਣੇ ਗਾਹ ਬੋਲ ਜਾਂਦੇ ਹਾਂ ਜੀ, ਗਾਹ ਨਹੀਂ ਬੋਲਣਾ, ਨਾਲ ਹਾਹੇ ਦੀ ਆਵਾਜ਼ ਦੇਣੀ ਹੈ ਜੀ, ਗਾਹ। ਸੁਣਿਆ ਸੇਖ, ਇੱਥੇ ਵੀ ਸੱਸੇ ਦੇ ਪੈਰ ਦੇ ਵਿੱਚ ਬਿੰਦੀ ਨਹੀਂ ਲਾਉਣੀ, ਕਈ ਸ਼ੇਖ ਕਹਿੰਦੇ ਹਨ ਜੀ, ਇਹਨੂੰ ਸੇਖ ਬੋਲਣਾ ਹੈ ਕਿਉਂਕਿ ਇੱਥੇ ਪੈਰ ਦੇ ਵਿੱਚ ਬਿੰਦੀ ਨਹੀਂ ਲੱਗੀ ਹੋਈ। ਸੇਖ ਪੀਰ ਪਾਤ ਸਾਹ, ਇੱਥੇ ਵੀ ਸੱਸੇ ਦੇ ਪੈਰ 'ਚ ਬਿੰਦੀ ਨਹੀਂ ਲਾਉਣੀ ਜੀ। ਸੁਣਿਆ ਅੰਧੇ ਪਾਵਹਿ ਰਾਹ, ਇੱਥੇ ਦੇਖੋ ਪਾਵਹਿ ਦੇ ਵਿੱਚ ਪੱਪੇ ਨੂੰ ਕੰਨਾ ਲੰਬੀ ਮਾਤਰਾ ਹੈ, ਵੱਡੀ ਦੀਰਘ ਮਾਤਰਾ ਹੈ, ਆਹੇ ਨੂੰ ਸਿਹਾਰੀ ਹੈ ਜਿਹੜੀ ਛੋਟੀ ਮਾਤਰਾ ਹੈ। ਪਾ ਜਿਹੜਾ ਹੈ ਲੰਮਾ ਬੋਲਣਾ, ਹੇ ਜਿਹੜਾ ਹੈ ਛੋਟਾ ਬੋਲਣਾ, ਪਾਵ ਹੈ ਰਾਹ। ਸੁਣੈ ਹਾਥ ਹੋਵੈ ਅਸਗਾਹ। ਨਾਨਕ ਭਗਤਾ, ਭਗਤਾਂ ਦੇ ਉੱਤੇ ਬਿੰਦੀ ਨਹੀਂ ਲਾਉਣੀ ਜੀ, ਭਗਤਾ ਸਦਾ ਵਿਗਾਸ। ਸੁਣੈ ਦੂਖ ਪਾਪ ਕਾ ਨਾਸ। ਸੋ ਇੱਥੇ ਤੱਕ ਇਹ ਪੌੜੀ ਸੰਪੂਰਨ ਹੋ ਗਈ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਬੋਲ ਕੇ ਪੜ੍ਹਾਂਗੇ, ਕਿੱਥੇ ਕਿੱਥੇ ਵਿਸ਼ਰਾਮ ਲੱਗਦਾ ਹੈ ਉਸ ਦਾ ਧਿਆਨ ਰੱਖਣਾ ਹੈ ਜੀ। ਸੁਣਿਐ ਸਰਾ ਗੁਣਾ ਕੇ ਗਾਹ, ਸੁਣਿਐ ਸੇਖ ਪੀਰ ਪਾਤ ਸਾਹ, ਸੁਣਿਐ ਅੰਧੇ ਪਾਵਹਿ ਰਾਹ, ਸੁਣੈ ਹਾਥ ਹੋਵੈ ਅਸਗਾਹ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੋ ਆਓ ਜੀ ਹੁਣ ਆਪਾਂ 11ਵੀਂ ਪੌੜੀ ਦੀ ਸੰਥਿਆ ਜਿਹੜੀ ਹੈ ਕਰ ਲਈ ਹੈ। ਤੁਸੀਂ ਇਹਦੇ 'ਤੇ ਪੂਰਾ ਧਿਆਨ ਲਾ ਕੇ ਇਸ ਨੂੰ ਸਮਝਣਾ ਹੈ ਅਤੇ ਨਾਲ ਹੀ ਔਂਕੜ ਦਲੌਂਕੜ, ਲਾਵਾਂ ਦੁਲਾਵਾਂ 'ਤੇ ਧਿਆਨ ਰੱਖਣਾ ਹੈ ਜੀ। ਆਓ ਜੀ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ ਅਤੇ ਆਪ ਜੀ ਸਾਰੇ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਲ ਨੋਟੀਫਿਕੇਸ਼ਨ 'ਤੇ ਕਲਿੱਕ ਕਰੋ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਕੋਲ ਜਲਦੀ ਤੋਂ ਜਲਦੀ ਪਹੁੰਚੇ। ਸੋ ਆਓ ਜੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।